D11 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਮੇਰੇ ਹੀ ਪਿੰਡ ਦਗਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਇੱਕ ਹੋਰ ਨੌਜਵਾਨ ਜਿਹੜਾ ਨਸ਼ੇ ਦੀ ਭੇਂਟ ਚੜ੍ਹ ਗਿਆ। ਸੁਣਨ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਨੌਜਵਾਨ ਨੇ ਆਪਣੇ ਇੱਕ ਟੀਕਾ ਲਾਇਆ ਹੈ, ਜਿਸ ਦੇ ਨਾਲ ਇਸ ਦੀ ਮੌਤ ਹੋ ਗਈ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗਗਨ ਖਰੋੜ ਦਗਾਲ ਤੋਂ ਜੀ। ਅਸੀਂ ਬਹੁਤ ਟਾਈਮ ਦੀ ਆਵਾਜ਼ ਉਠਾ ਰਹੇ ਹਾਂ ਚਿੱਟੇ ਦੇ ਖਿਲਾਫ ਕਿ ਸਾਡੇ ਪੱਤਰਕਾਰ ਸਾਹਿਬ ਨੇ ਪਿੰਡ ਦੇ, ਇਹ ਵੀ ਮੇਰੇ ਨਾਲ ਬਹੁਤ ਹੰਭਲਾ ਉਠਾਇਆ ਇਹਨਾਂ ਨੇ ਕਿ ਸਾਡੇ ਸਾਬਕਾ ਸਰਪੰਚ ਸਾਹਿਬ ਤੇ ਮਾਧੋ ਦੀ ਬੇਟਾ ਜੀ। ਅਸੀਂ ਪਿੰਡ 'ਚ ਲੋਕਾਂ ਨੂੰ ਕਹਿੰਦੇ ਵੀ ਸਾਡੇ ਨਾਲ ਪੰਜ ਪੰਜ ਮੈਂਬਰ ਦੇ ਦਿਓ, ਕਿਉਂਕਿ ਉਦੋਂ ਕਿਸੇ ਨੇ ਸਾਡੇ ਮਗਰ ਲੱਗੇ ਨਹੀਂ, ਕਿਉਂਕਿ ਲੋਕ ਡਰਦੇ ਬਹੁਤ ਤੇ ਚਿੱਟੇ ਦੇ ਖਿਲਾਫ। ਸਾਡੇ ਪਿੰਡ 'ਚ ਮੈਂ ਕੁੜੀਆਂ ਵੀ ਫੜੀਆਂ ਨੇ ਚਿੱਟੇ ਵਾਲੀਆਂ, ਕਿਉਂਕਿ ਮੇਰੇ ਲਈ ਉਹ ਵੀਡੀਓ ਵੀ ਪਈ ਹੈ। ਪਾਤੜਾਂ ਉਹ ਚਿੱਟਾ ਵੇਚਣ ਆਉਂਦੇ ਤੇ ਚਲੋ ਉਹਨਾਂ ਨੇ ਮਾਫੀ ਮੰਗ ਲਈ। ਉਦੋਂ ਬਾਅਦ 'ਚੋਂ ਸਾਡੇ ਪਿੰਡ ਦਾ ਇੱਕ ਹੋਰ ਹੈ ਮੁੰਡਾ ਰਾਮੂ ਹੈ, ਇੱਕ ਸ਼ਣਕੂ ਦਾ ਮੁੰਡਾ ਹੁੰਦਾ ਸੀ, ਇੱਕ ਹਰਦੀਪ ਹੁੰਦਾ ਸੀ, ਜੋ ਵੱਡੇ ਤਸਕਰ ਤੇ ਉਹ ਹਟ ਗਏ। ਜੋ ਇਹ ਹੁਣ ਛੋਟੀਆਂ ਮੱਛੀਆਂ ਨੇ, ਇਹ ਹੁਣ ਇਹ ਕੰਮ ਕਰਨ ਲੱਗੇ, ਕਿਉਂਕਿ ਵੱਡੇ ਤਸਕਰ ਨੇ ਉਹ, ਉਹਨਾਂ ਨੂੰ ਪਤਾ ਲੱਗ ਜਾਂਦਾ ਮੋਟੇ ਪੈਸੇ ਬਣਾ ਕੇ ਹੀ।
ਰਾਮੂ ਹਟ ਗਿਆ?
ਰਾਮੂ ਹੁਣ ਦੁਬਾਰਾ ਫਿਰ ਲੱਗ ਗਿਆ ਜੀ।
ਕੱਲ?
ਹਾਂ, ਕੱਲ ਲੱਗ ਗਿਆ ਨਾ, ਕਿਉਂਕਿ ਦੁਬਾਰਾ, ਕਿਉਂਕਿ ਪਹਿਲਾਂ ਜਿਹੜੇ ਮੋਟੇ ਤਸਕਰ ਤੇ ਉਹ ਸਾਡੇ ਹਟ ਗਏ ਤੇ ਕਿਉਂਕਿ ਉਹਨਾਂ ਨੂੰ ਭੇਤ ਆ ਗਏ, ਜਿਹੜੇ ਨਵੇਂ ਨੇ ਇਹਨਾਂ ਨੂੰ ਹਲੇ ਭੇਤ ਨਹੀਂ। ਰਾਮੂ ਵੀ ਹੁਣ ਪੁਰਾਣਾ ਹੋ ਗਿਆ, ਕਿਉਂਕਿ ਕੱਲ ਪਰਸੋਂ ਮੈਂ ਵੀਡੀਓ ਦੇਖਿਆ, ਕਿਉਂਕਿ ਅਸੀਂ ਪਹਿਲਾਂ ਬਹੁਤ ਹੰਬਲਾ ਠੁੱਟਿਆ, ਸਾਡੇ ਪੱਤਰਕਾਰ ਸਾਹਿਬ ਨੇ ਵੀਡੀਓ ਪਾਈ ਸੀ, ਕਿਉਂਕਿ ਉਹ ਦੁਬਾਰਾ ਕਰਨ ਲੱਗ ਗਿਆ ਰਾਮੂ ਕੰਮ ਇਹ। ਅੱਛਾ। ਇੱਕ ਮੁੰਡਾ ਹੋਰ ਹੈ, ਮੇਰਾ ਨਾਮ, ਬਾਈ ਜੀ ਤੁਸੀਂ ਪੱਤਰਕਾਰ ਸਾਹਿਬ, ਕੀ ਨਾਮ ਸੀ ਉਹਦਾ?
ਪਿੰਕਾ, ਪਿੰਕਾ।
ਹਾਂ, ਪਿੰਕਾ ਜੀ, ਉਹ ਵੀ ਨਵਾਂ।
ਉਹਨੇ ਸੌਰੀ ਮੰਗੀ ਆ ਕੱਲ।
ਹਾਂ, ਉਹਨੇ ਸੌਰੀ ਵੀ ਮੰਗੀ ਆ ਜੀ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਬਹੁਤ ਅਪੀਲ ਕਰਦੇ ਕਿ ਪ੍ਰਸ਼ਾਸਨ ਨੂੰ ਅਸੀਂ ਫੜਾ ਦਿੰਦੇ ਜੀ, ਉਹ ਫਿਰ ਛੱਡ ਦਿੰਦੇ ਨੇ। ਪਰ ਅਸੀਂ ਕਹਿੰਦੇ ਵੀ ਜਿਵੇਂ ਸਰਕਾਰ ਨੇ ਐਡੀ ਮੁਹਿੰਮ ਵਿੱਢੀ ਹੈ, ਐਡੇ ਐਡੇ ਪੁਲਿਸ ਵਾਲੇ ਵੀ ਫੜੇ ਜਾ ਰਹੇ ਨੇ, ਐਡੇ ਐਡੇ ਨੂੰ ਵੀ ਸਾਡੇ ਇੱਥੇ ਮਾੜਾ ਜੀ, ਜਿਵੇਂ ਹੁਣ ਸਾਡੇ ਨਾਕਾ ਲੱਗ ਜਾਂਦਾ ਜੀ, ਲੋਕਾਂ ਨੂੰ ਪਰੇਸ਼ਾਨ ਕਰੀ ਜਾਂਦਾ, ਤਸਕਰਾਂ ਦੀ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਠੀਕ ਹੈ, ਨਜਾਇਜ਼ ਲੋਕ ਜਿਹੜੇ ਜਾਂਦੇ ਨੇ, ਉਹਨਾਂ ਨਾਕੇ ਪਿੱਛੇ ਪੁਲਿਸ ਉਹ ਕਰਦੇ। ਅਸੀਂ ਕਹਿੰਦੇ ਵੀ ਸਾਡੇ ਤਾਂ ਬਕਾਇਦਾ ਉਰੇ ਚੌਂਕੀ ਰੱਖੀ ਜਾਵੇ। ਸਾਡਾ ਤਾਂ ਇੱਕ ਗੜ੍ਹ ਬਣ ਗਿਆ ਇਸ ਪੁਰਾਣੇ ਹਲਕੇ ਦੇ ਪਿੰਡ। ਸਾਡੇ ਸੱਤ ਅੱਠ ਮੁੰਡੇ ਕਰੀਬ ਮੌਤਾਂ ਹੋ ਗਈਆਂ। ਕਿੰਨੀ ਵਾਰ ਬਲਵਿੰਦਰ ਸਾਹਿਬ ਜੀ ਆ ਗਏ, ਸਾਡੇ ਸਤਪਾਲ ਜੀ, ਪਤਾ ਨਹੀਂ ਕਿੰਨੇ ਕੁ ਪੱਤਰਕਾਰ ਨੂੰ ਅਸੀਂ ਇੰਟਰਵਿਊ ਦਿੱਤੀ।
ਇਹ ਮੌਤ ਹੋਈ ਆ ਨੌਜਵਾਨ ਦੀ, ਤੁਹਾਡਾ ਕੀ ਕਹਿਣਾ ਵੀ ਇਹ ਚਿੱਟੇ?
ਹਾਂ ਜੀ, ਚਿੱਟੇ ਨਾਲ ਜੀ, ਚਿੱਟੇ ਨਾਲ। ਪਹਿਲਾਂ ਇੱਕ ਸਾਡਾ ਆਹ ਮੁੰਡਾ ਜੀ, ਦੀ ਮੌਤ ਵੀ ਚਿੱਟੇ
ਕੋਈ ਸਿਰਿੰਜ ਕੋਈ ਸਿਰਿੰਜ ਲੱਗੀ ਦਾ ਨਿਸ਼ਾਨ ਹੈਗਾ ਸੀ ਇਹਦੇ ਜਦੋਂ ਨਵਾਇਆ?
ਪ੍ਰੂਫ
ਨਹੀਂ, ਪ੍ਰੂਫ ਉਹਨਾਂ ਦੇ ਪਰਿਵਾਰ ਦੇ ਨੇ ਦੇਖਿਆ, ਦੇਖੋ ਜਿਹੜੀ
ਕੋਈ ਮੁੰਡਾ ਹੋਣਾ ਜਿਨ੍ਹਾਂ ਨੇ ਨਾਲ ਲੱਗ ਕੇ ਨਵਾਇਆ।
ਪਰਿਵਾਰ ਦਾ ਮੈਂਬਰ ਹੀ, ਬਾਕੀ ਤੁਹਾਨੂੰ ਦਿਖਾ, ਪਰਿਵਾਰ ਦਾ ਮੈਂਬਰ ਕੋਈ ਹੈ ਨਹੀਂਗਾ ਜੀ। ਬਾਕੀ ਚਿੱਟੇ ਨਾਲ ਪੁਸ਼ਟੀ ਹੈ ਸਾਨੂੰ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਗਏ ਤੇ।
ਅੱਛਾ।
ਸਾਡੇ ਇੱਕ ਬੁੱਧਰਾਜ ਜੀ ਨੇ, ਬਾਕੀ ਬੁੱਧਰਾਜ ਜੀ ਆਈਏ ਇੱਧਰ, ਬਾਕੀ ਪੋਸਟਮਾਰਟਮ
6-7 ਦੀ ਮੌਤ ਹੋਈ ਹੈ ਜੀ, ਸੱਤ ਮੁੰਡੇ ਮੁੱਕੇ ਨੇ ਸਾਡੇ।
ਠੀਕ ਹੈ ਜੀ।
ਮੁੰਡੇ ਮੁੱਕ ਲਏ ਤੋਂ ਪਹਿਲਾਂ ਜੀ।
ਠੀਕ ਹੈ। ਬਾਕੀ 7-8 ਮੁੰਡੇ ਪਹਿਲਾਂ ਸਾਡੇ ਡੈਥ ਹੋ ਗਈ ਜਿਹਨੂੰ ਆਹ ਮੁੰਡਾ ਜੀ, ਇਹਦਾ ਬ੍ਰਦਰ, ਬਹੁਤ ਡੈਥ ਹੋਈ ਹੈ।
ਸੱਤਵਾਂ
ਉਹਦਾ ਬਿਆਨ ਲਓ।
ਚਿੱਟੇ ਨਾਲ। ਇੱਧਰ ਆ ਜਾਓ।
ਅੱਛਾ, ਕੀ ਨਾਮ ਆਪਣਾ?
ਮੇਰਾ ਨਾਮ ਕਾਕੂ ਹੈ ਜੀ।
ਅੱਛਾ, ਤੁਸੀਂ ਕੀ ਕਹਿਣਾ ਜੋ ਹੁਣ ਕਿੰਨੀਆਂ ਤੁਸੀਂ ਦੱਸ ਰਹੇ ਵੀ ਡੈਥਾਂ ਹੋ ਚੁੱਕੀਆਂ ਨੇ?
ਹਾਂ ਜੀ, ਨਸ਼ੇ ਕਾਰਨ ਜੀ।
ਅੱਛਾ।
ਭਰਾ ਦੀ ਕਿਵੇਂ ਮੌਤ ਹੋਈ ਸੀ?
ਭਰਾ ਦੀ?
ਚਿੱਟੇ ਕਾਰਨ ਹੋਈ ਸੀ।
ਅੱਛਾ।
ਕਿੰਨਾ ਟਾਈਮ ਹੋ ਗਿਆ?
ਟੀਕੇ ਲਾਉਂਦਾ ਸੀ?
ਹਾਂ ਜੀ।
ਟੀਕੇ ਲਾਉਂਦਾ ਸੀ?
ਟੀਕਾ ਲਾਉਂਦਾ, 8 ਮਹੀਨੇ ਹੋਈ ਜੀ ਆਇਆ ਹੁਣ।
ਅੱਛਾ।
8 ਮਹੀਨੇ ਹੋਏ ਨੇ?
8 ਮਹੀਨੇ ਚ ਹੋ ਗਈ ਜੀ।
8ਵੇਂ ਮਹੀਨੇ 'ਚ ਮੌਤ ਹੋਈ ਆ ਉਹਦੀ।
ਇਹ ਦਗਾਲ ਪਿੰਡ ਇੱਕ ਤਰ੍ਹਾਂ ਦਾ ਆਪਾਂ ਕਹੀਏ ਅੱਡਾ ਹੀ ਬਣ ਗਿਆ ਨਸ਼ੇ ਦਾ।
ਹਾਂ, ਅੱਡਾ ਹੀ ਬਣ ਗਿਆ।
ਤੇ ਕਿਵੇਂ ਚਿੱਟਾ ਲਾਇਆ, ਟੀਕਾ ਲਾਇਆ ਸੀ ਜਾਂ?
ਲਾਏ ਦੀ ਜੀ, ਉਹ ਨਾੜ ਚ ਲੱਗਿਆ ਨਹੀਂ।
ਨਾੜ 'ਚ ਲੱਗਿਆ।
ਲੱਗ ਗਿਆ ਜੀ, ਮਾਸ ਚ ਲੱਗ ਗਿਆ।
ਇਨਫੈਕਸ਼ਨ ਕਰ ਗਿਆ।
ਇਨਫੈਕਸ਼ਨ ਕਰ ਗਿਆ ਜੀ।
ਕਿੰਨੇ ਚਿਰ ਮੰਜੇ 'ਚ ਪਿਆ ਰਿਹਾ?
ਉਹ ਮਹੀਨੇ ਵਾਂਗੂ ਪਿਆ ਰਿਹਾ ਜੀ।
ਇੱਕ ਮਹੀਨਾ ਮੰਜੇ 'ਚ?
ਚੰਡੀਗੜ੍ਹ ਵੀ ਲੈ ਗਏ ਤੇ ਪੈਸੇ ਹੈ ਨਹੀਂ ਤੇ ਇਲਾਜ ਕਰਾ ਨਹੀਂ ਸਕਦੇ ਸੀ।
ਅੱਛਾ।
ਅੱਛਾ।
ਠੀਕ ਹੈ।
ਕੀ ਤੁਹਾਨੂੰ ਲੱਗਦਾ ਵੀ
ਸਾਡੇ ਸਮਾਜ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਤਰਾਸਦੀ ਆ ਨਾ, ਦੇਖਣ ਦੇ ਵਿੱਚ ਇਹ ਆਇਆ ਵੀ ਕੋਈ ਪਰਿਵਾਰਕ ਮੈਂਬਰ ਆ ਜਿਹੜਾ ਉਸ ਟਾਈਮ ਨਹੀਂ ਬੋਲਦਾ ਵੀ ਸਾਡੀ ਬਦਨਾਮੀ ਹੋ ਗਈ। ਕੁਝ ਸਾਡੇ ਸਿਆਸੀ ਲੀਡਰ ਰੋਕ ਦਿੰਦੇ ਆ, ਪ੍ਰਸ਼ਾਸਨ ਰੋਕ ਦਿੰਦਾ ਵੀ ਕਾਰਵਾਈ ਕਰਨੀ ਪਊਗੀ। ਪਿਛਲੀਆਂ ਬਹੁਤ ਮੌਤਾਂ ਹੋਈਆਂ, ਬਾਅਦ ਦੇ ਵਿੱਚ ਪਰਿਵਾਰ ਜ਼ਰੂਰ ਕਹਿੰਦਾ ਵੀ ਸਾਡੇ ਤੋਂ ਗਲਤੀ ਹੋ ਗਈ। ਉਸ ਟਾਈਮ ਜਿਵੇਂ ਲੋਕ ਕਹਿ ਦਿੰਦੇ ਆਸ-ਪਾਸ ਦੇ ਵੀ ਨਾ ਤੁਸੀਂ ਬੋਲਿਓ ਨਾ, ਤੁਹਾਡੀ ਬਦਨਾਮੀ ਹੋਊਗੀ, ਉਸ ਟਾਈਮ ਜਿਹੜਾ ਸਾਨੂੰ ਵੀ ਬਿਆਨ ਦਿੰਦੇ ਆ ਵੀ ਇਹਦੀ ਮੌਤ ਵਿੱਚ ਵੈਸੇ ਨੈਚੁਰਲ ਤਰੀਕੇ ਨਾਲ ਹੀ ਹੋ ਗਈ ਆ, ਤਾਂ ਜਿਹੜੀ ਨਸ਼ੇ ਦੇ ਕਾਰਨ ਮੌਤ ਨਹੀਂ ਹੋਈ। ਪਰ ਜਿਹੜੀਆਂ ਮੌਤਾਂ, ਜ਼ਿਆਦਾਤਰ ਮੌਤਾਂ ਪਿੰਡਾਂ ਦੇ ਨੌਜਵਾਨਾਂ ਦੀਆਂ ਨਸ਼ੇ ਕਾਰਨ ਹੋ ਰਹੀਆਂ। ਲੋਕ ਨਹੀਂ ਬੋਲ ਰਹੇ ਇਹਦੇ।
ਸਰਦਾਰ ਜੀ, ਇੱਕ ਮਿੰਟ, ਮੈਂ ਤੁਹਾਨੂੰ, ਮੇਰੀ ਬਹੁਤ ਵਾਰੀ ਬਹਿਸ ਹੋਈ ਹੈ। ਕਹਿ ਦਿੰਦੇ ਨੇ ਤਾਂ ਸਾਡੇ ਕਿਰਪਾਨ ਮਾਰ ਜਾਣਗੇ ਔਰ ਕਾਇ ਦੀਆਂ ਬੱਕੀਆਂ ਕੁੱਟੀਆਂ ਨੇ ਸੀ ਨਾ ਮੇਰੇ ਭਤੀਜਿਆਂ ਨੇ। ਬਹੁਤ ਇਹਨਾਂ ਨੂੰ ਕਹਿੰਦੇ ਆ ਵੀ ਇਕੱਠੇ ਹੋ, ਪਰ ਹੁੰਦੇ ਹੀ ਨਹੀਂ ਹੈਗਾ। ਤਿੰਨ ਚਾਰ ਵਾਰੀ ਇਕੱਠੇ ਹੋ, ਪੁੱਛੋ ਆ ਖੜਿਆ ਪੱਤਰਕਾਰ। ਉੱਥੇ ਜਦੋਂ ਇੱਕ ਮੁੰਡੇ ਨੇ ਮੋਟਰ ਖੋਲ੍ਹੀ ਆ, ਉਸ ਟਾਈਮ ਅਸੀਂ ਨੇ ਬੁਲਾਇਆ, ਇਸ ਟਾਈਮ ਵੀ ਇਹ ਤੇ ਹੋ ਰਹੀ ਹੈ, ਦੋਏ ਪੰਚਾਇਤਾਂ ਇਕੱਠੀਆਂ ਹੋਈਆਂ, ਥੰਮਾ ਪੈ ਗਿਆ ਸੀ। ਦੁਬਾਰੇ ਫਿਰ ਸਟੈਪ ਚੱਕ ਲੈਂਦੇ ਨੇ, ਕੋਈ ਤੁਰਦੀ ਨਹੀਂ ਇਹਨਾਂ ਦੇ ਘਰੇ ਜਾ ਕੇ ਲਾਪੜੇ ਲਾਓ, ਕੀ ਕਰ ਲੂਗਾ ਕੋਈ? ਸਾਡਾ ਕੁਝ ਨਹੀਂ ਕਰ ਸਕਦਾ।
ਇਹ ਪਿੰਡ ਵਾਲਿਆਂ ਨੂੰ ਹੀ ਜਿਵੇਂ
ਅਸੀਂ ਘਰੇ ਵੜ ਕੇ ਇਹਨਾਂ ਦੇ ਥਾਪੜੇ ਲਾ ਸਕਦੇ ਹਾਂ ਜੀ, ਮਗਰ ਲੱਗਣ, ਮਗਰ ਲੱਗਣ 20-50 ਬੰਦੇ ਕੱਲ੍ਹ ਨੂੰ ਇਕੱਠ ਰੱਖਾਂਗੇ ਜੀ।
ਕੀ ਹੈ, ਸਾਨੂੰ ਕੁਝ ਪ੍ਰਸ਼ਾਸਨ ਦੀ
ਸਾਰੇ ਪਿੰਡ ਦਾ ਅਸੀਂ ਕੱਲ੍ਹ ਨੂੰ ਇਕੱਠ ਰੱਖਾਂਗੇ ਜੀ, ਦੋਏ ਪਿੰਡਾਂ ਦਾ। ਜਿਹੜਾ ਵੇਚਦਾ ਅਸੀਂ ਘਰੇ ਵੜ ਕੇ ਲਾਪੜੇ ਲਾ ਕੇ ਪੁਲਿਸ ਨੂੰ ਫੜਾਵਾਂਗੇ ਵੀ ਆਹ ਦੇਖ ਲਓ।
ਜਿਵੇਂ ਦਿਨ ਬ ਦਿਨ ਬੱਚੇ ਪੀੜ੍ਹੀ ਮੁੱਕਦੀ ਜਾ ਰਹੀ ਹੈ, ਇਹਦੇ ਨਾਲ ਪਿੰਡ ਵੀ ਬਦਨਾਮ ਹੁੰਦਾ ਹੈ, ਠੀਕ ਹੈ।
ਬੱਚੇ ਵਧੀ ਜਾਂਦੇ, ਭੈਣ ਜੀ, ਜਿਹੜੇ ਪੀ ਰਹੇ ਨੇ ਉਹ ਤਾਂ ਮਰੇ ਜਾਣਗੇ, ਨਵੇਂ ਹੋਰ ਲੱਗਣਗੇ। ਗੱਲ ਤਾਂ ਇੱਥੇ ਰੋਨੇ, ਮੈਂ ਬਹੁਤ ਵਾਰੀ ਰੋਨਾ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ, ਪਰ ਮੇਰੀ ਮੰਨਦੇ ਨਹੀਂ, ਕਹਦੇ ਨੇ ਲੈ ਇਹ ਮਰ ਜਾਣਗੇ ਗਲ ਪੈ।
ਨਸ਼ੇ ਵਾਲਾ ਚਾਰ ਨੂੰ ਹੋਰ ਲੈ ਕੇ
ਚਾਰ ਨੂੰ ਲਾਉਂਦਾ ਜੀ ਹੋਰ। ਉਹ ਪੁੱਛ ਲਓ ਸਾਡੀ ਆ ਖੜੇ ਨੇ ਪੱਤਰਕਾਰ, ਮੇਰੀ ਬਹਿਸ ਹੁੰਦੀ ਹੈ ਦੋ ਵਾਰੀ, ਕਈ ਵਾਰੀ ਬਹਿਸ ਹੋਈ ਆ।
ਤੁਹਾਨੂੰ ਪਤਾ ਕੀ, ਅਸੀਂ ਤਾਂ ਕਹਿੰਦੇ ਵੀ ਸਾਨੂੰ ਸਰਕਾਰ ਨੂੰ ਥੋੜ੍ਹਾ ਜਿਹਾ ਸਾਡਾ ਸਾਥ ਦੇਣਾ ਚਾਹੀਦਾ ਜੀ, ਜੋ ਪ੍ਰਸ਼ਾਸਨ ਸਾਡਾ ਸਾਥ ਦੇਊ, ਕਿਉਂਕਿ ਦੇਖੋ ਪਿੰਡ ਵਾਲਾ ਦਾ ਤੇ ਵੱਸ ਦਾ ਕੰਮ ਨਹੀਂ। ਕਮੇਟੀ ਬਣਾ ਲਾਂਗੇ, ਲੋਕ ਡਰਦੇ ਨੇ ਕੰਮਾਂ ਚੋਂ, ਕਿਉਂਕਿ ਅਸੀਂ ਪੰਜ ਚਾਰ ਮੁੰਡਿਆਂ ਦੀ ਕਮੇਟੀ ਬਣਾ ਲਾਂਗੇ, ਅਗਲਾ ਕਹਿੰਦਾ ਅੱਜ ਮੇਰੇ ਲਵੇ ਟਾਈਮ ਨਹੀਂ, ਅਸੀਂ ਕੀ ਇਕੱਠੇ ਕਰਾਂਗੇ। ਥੋੜ੍ਹਾ ਸਾਨੂੰ ਪ੍ਰਸ਼ਾਸਨ ਸਾਥ ਦੇਵੇ।
ਤੁਸੀਂ ਕਦੇ ਐਮਐਲਏ ਸਾਹਿਬ ਕੋਲ ਇਹ ਗੱਲ ਉਠਾਈ ਆ?
ਪ੍ਰਸ਼ਾਸਨ ਦੇ ਨਾਲ ਗੱਲ ਕਰੀਦੀ ਆ ਤਾਂ ਉਹ ਕਹਿੰਦਾ ਜਿੰਨਾ ਚਿਰ ਲੋਕ ਨਹੀਂ ਜਾਗਰੂਕ ਹੁੰਦੇ, ਕੱਲੀ ਪੁਲਿਸ ਨਹੀਂ ਕਾਰਵਾਈ ਕਰ ਸਕਦੀ।
ਵੀ ਜਿਹੜੀ ਤੁਹਾਡਾ ਯੂਥ ਹੈ ਨਾ, ਨੌਜਵਾਨ ਤੁਹਾਡੇ ਪਿੰਡ ਦੀ ਮੁੱਢ ਜਿਵੇਂ
ਚਲੋ ਠੀਕ ਹੈ ਜੀ, ਅਸੀਂ ਕਮੇਟੀ ਵੀ ਅਸੀਂ ਹੰਭਲਾ ਦੁਬਾਰਾ ਮਾਰਦੇ ਹਾਂ ਜੀ। ਚਲੋ ਜਿੰਨਾ ਹੋਊਗਾ ਦੁਬਾਰਾ ਕਮੇਟੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਹੁਣ ਜਿਹੜੇ ਜਿਹੜੇ ਮੁੰਡੇ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਰ ਰਹੇ ਨੇ, ਕੋਈ ਉਹਨਾਂ ਨੂੰ ਦਾਖਲ ਕਰਾਉਣ ਦਾ ਤਾਂ ਉਹਨਾਂ ਨੂੰ ਕੋਈ ਮੈਡੀਸਿਨ ਸਹਾਇਤਾ ਦਿਵਾਉਣ ਦਾ ਕੋਈ ਉਪਰਾਲਾ ਪਿੰਡ ਵੱਲੋਂ ਕੀਤਾ ਜਾਂਦਾ?
ਨਹੀਂ, ਅਸੀਂ ਪਤਾ ਕੀ ਹੈ ਜੀ, ਪਹਿਲਾਂ ਹੋਇਆ ਸੀ, ਚਲੋ ਕਮੇਟੀ ਤੋਂ ਭੰਗ ਹੋ ਗਏ, ਅਸੀਂ ਹੁਣ ਦੁਬਾਰਾ ਉਪਰਾਲਾ ਕਰਾਂਗੇ। ਉਸ ਮੁੰਡੇ ਦੀ ਕਮੇਟੀ ਲੈ ਕੇ ਅਸੀਂ ਨੌਜਵਾਨ ਹੁਣ ਸਾਡੀ ਪੰਚਾਇਤ ਨੂੰ ਵੀ ਅਸੀਂ ਦੁਬਾਰਾ ਅਪੀਲ ਕਰਾਂਗੇ। ਨਵੀਂ ਪੰਚਾਇਤ ਹੈ, ਕਿਉਂਕਿ ਪੰਚਾਇਤਾਂ ਬਦਲੇ ਤੇ ਹਲੇ ਕੋਈ ਗੱਲ ਇਹ ਕੰਮ ਦੇ ਬਾਰੇ ਅਸੀਂ ਨਹੀਂ, ਨਵੀਂ ਪੰਚਾਇਤ ਨਾਲ ਅਸੀਂ ਗੱਲ ਕਰਾਂਗੇ। ਇਹਦੀ ਕਮੇਟੀ ਅਸੀਂ
ਜਿਵੇਂ ਹੁਣ ਨਸ਼ਾ ਛੁਡਾਊ ਮੁਹਿੰਮ ਚੱਲ ਰਹੀ ਹੈ, ਤੁਸੀਂ ਆਪਣੇ ਪਿੰਡ 'ਚ ਵੀ ਲੈ ਕੇ ਆ ਸਕਦੇ ਹੋ, ਨੌਜਵਾਨ ਪੀੜ੍ਹੀ ਤੁਸੀਂ ਆਪਣੇ ਨਾਲ ਲਗਾ ਸਕਦੇ ਹੋ।
ਹਾਂ ਜੀ, ਉਹ ਗੌਰ ਕਰਾਂਗੇ ਅਸੀਂ ਇਹ
ਠੀਕ ਹੈ ਨਾ? ਕਿਉਂਕਿ ਇਸ ਟਾਈਮ ਨੌਜਵਾਨ ਪੀੜ੍ਹੀ ਵੀ ਖੜੀ ਸੁਣ ਰਹੀ ਹੈ ਕਿ ਜੇਕਰ ਤੁਸੀਂ ਪਿੰਡ ਦਾ ਸਾਥ ਦਿਓਗੇ ਇਹਨਾਂ ਦਾ, ਤਾਂ ਕਰ ਇਹ ਨਸ਼ਾ ਖਤਮ ਹੁੰਦਾ ਨਜ਼ਰ ਆਏਗਾ,
ਸਾਰਿਆਂ ਨੂੰ ਰਲ ਕੇ ਹੰਭਲਾ
ਹਾਂ ਜੀ, ਹਾਂ।
ਅੱਛਾ, ਇੱਕ ਗਗਨ ਜੀ,
ਗੱਲ ਰਹੀ ਪ੍ਰਸ਼ਾਸਨ ਦੀ, ਆਪਾਂ ਗੱਲ ਕਰਦੇ ਹਾਂ।
ਇਹ ਆਪਣੇ ਇੱਕ ਪੱਤਰਕਾਰ ਨੂੰ ਵੀ ਸ਼ਰੇਆਮ ਧਮਕੀ ਦਿੱਤੀ ਗਈ ਹੈ ਵੀ ਤੇਰੀ ਇਹ ਕੁੱਟਮਾਰ ਕਰਾਂਗੇ, ਤੈਨੂੰ ਜਾਨੋਂ ਮਾਰ ਦਾਂਗੇ।
ਠੀਕ ਹੈ ਜੀ।
ਕੀ ਉਹ ਗੱਲ ਸਹੀ ਹੈ?
ਨਹੀਂ, ਦਿੱਤੀ ਗਈ ਜੀ, ਕਿਉਂਕਿ ਦਿੰਦੇ ਨੇ ਜੀ ਧਮਕੀ, ਹਰੇਕ ਨੂੰ ਦਿੰਦੇ ਨੇ, ਪੱਤਰਕਾਰ ਨੂੰ ਹਰੇਕ ਨੂੰ ਧਮਕੀ ਦਿੰਦੇ ਨੇ। ਖੁਦ ਮੈਨੂੰ ਰਾਤ ਨੂੰ 10 ਵਜੇ ਇੱਕ ਪੱਤਰਕਾਰ ਸਾਹਿਬ ਨੇ, ਸਾਡੇ ਪਿੰਡ ਦੇ ਵੀ ਨੇ, ਹੋਰ ਵੀ ਮੈਨੂੰ ਫੋਨ ਕਰ ਦਿੰਦੇ, ਕਿਉਂ ਅੱਧੀ ਰਾਤ ਨੂੰ ਵੀ ਮੈਂ ਜਾਂਦਾ ਰਿਹਾ, ਕਿਉਂਕਿ ਲੋਕ ਡਰਦੇ ਬਹੁਤ ਨੇ ਇਹਨਾਂ ਤੋਂ। ਕਿਉਂ ਚਲੋ ਸਾਡਾ ਪੁਰਾਣੇ ਸਾਡੇ ਫਾਦਰ ਸਾਹਿਬ ਵੀ ਇਹ ਕੰਮ 'ਚ ਰਹੇ ਨੇ, ਮੈਂ ਵੀ ਰਿਹਾ, ਲੋਕ ਚਲੋ ਸਾਡਾ ਦਬਕਾ ਜੇ ਮੰਨਦੇ ਨੇ। ਬਾਕੀ ਨਹੀਂ ਆਮ ਬੰਦੇ ਤੋਂ ਇਹ ਕੋਲਦੀ ਨਹੀਂ ਹੈਗੇ ਕਿਸੇ ਨੂੰ, ਆਮ ਤਾਂ ਲੋਕ ਡਰਦੇ ਹੀ ਬਹੁਤ ਨੇ ਤੋਂ। ਕਿਉਂਕਿ ਮੈਂ ਬਹੁਤ ਵਾਰ ਪਿੰਡ 'ਚ ਗਿਆ, ਆਪਾਂ ਕਹਾ ਅਗਲਾ ਲੋਕ ਕਹਿੰਦਾ ਯਾਰ ਆਪਾਂ ਨੇ ਕੀ ਲੈਣਾ, ਆਪਣੇ ਕੁਛ ਮਾਰ ਕੇ ਵਗ ਜਾਣਗੇ। ਆਪਾਂ ਇੱਕ ਵਾਰ ਅਸੀਂ ਐਡਾ ਵੀ ਕਿਹਾ ਸੀ ਵੀ ਮਰਨਾ ਤਾਂ ਇੱਕ ਦਿਨ ਹੈਗੀ ਹੈ, ਜੇ ਆਪਾਂ ਖੇਤ 'ਚ ਜਾਂਦੇ ਹਾਂ, ਕੋਈ ਨੱਕਾ ਮੋੜਦੇ ਸੱਪ ਲੜ ਗਿਆ, ਆਪਾਂ ਤਾਂ ਵੀ ਮਰਨਾ ਹੈ। ਪਰ ਇਹਨਾਂ ਦੇ ਮੁਕਾਬਲੇ ਕਦੇ ਵੀ ਆਪਾਂ ਨੂੰ ਮਾੜਾ ਮੋਟਾ ਉਹ ਕਰਨਾ ਚਾਹੀਦਾ ਹੈ ਵੀ ਲੋਕ ਜੇ ਸਾਡਾ ਸਾਥ ਦੇਣ, ਅਸੀਂ ਤਾਂ ਕਹਿੰਦੇ
ਪ੍ਰਸ਼ਾਸਨ ਵੀ ਤੁਹਾਡਾ ਸਾਥ ਤਾਂ ਦੇਗਾ ਜੇਕਰ ਤੁਹਾਡੇ ਪਿੰਡ ਦੇ ਹੀ ਲੋਕ ਉਪਰਾਲਾ ਕਰਨ।
ਹਾਂ ਜੀ, ਅਸੀਂ ਤਾਂ ਸਾਰੇ ਪਿੰਡ ਵਾਲਿਆਂ ਨੂੰ ਅਪੀਲ ਕਰਾਂਗੇ ਤੁਹਾਡੇ ਮੀਡੀਆ ਰਾਹੀਂ ਵੀ ਸਾਡਾ ਵੱਧ ਤੋਂ ਵੱਧ ਸਾਥ ਦੇਣ, ਸਾਡੇ ਨਾਲ ਕੰਟੈਕਟ ਕਰਨਾ, ਅਸੀਂ ਕਮੇਟੀਆਂ ਬਣਾਉਂਦੇ ਹਾਂ ਜੀ, ਮੇਰੇ ਨਾਲ ਸੰਪਰਕ ਕਰਨਾ ਜਿੰਨਾ ਹੋਵੇ ਮੇਰੇ ਨਾਲ ਤਾਲਮੇਲ। ਜੇ ਕਿਸੇ ਨੂੰ ਤਕਲੀਫ ਹੈ, ਅੱਧੀ ਰਾਤ ਸਾਨੂੰ ਫੋਨ ਮਾਰਨਾ, ਅਸੀਂ ਜਦੋਂ ਵੀ ਕਹਿਣਗੇ ਅਸੀਂ ਹਾਜ਼ਰ ਹਾਂ ਜੀ ਉਹਨਾਂ ਦੇ। ਹਾਂ।
ਨਾ ਜੀ, ਜੇ ਨਹੀਂ ਹਟਣਗੇ ਅਸੀਂ ਸਰਕਾਰ ਨੂੰ ਕਹਾਂਗੇ ਨਾ ਇੰਨੇ ਮਕਾਨ ਢਾਓ, ਅੱਗੇ ਵੀ ਢਾਹ ਦੇਣੇ ਸੀ, ਸਾਰੇ ਇਕੱਠੇ ਹੋਵਾਂਗੇ ਸਾਰਾ ਪਿੰਡ, ਬਿਨਾਂ ਮਕਾਨ ਢੇਰੀ ਕਰੋ, ਬਸ ਇਹ ਜਾਣ ਜਿੱਧਰ ਮਰਜ਼ੀ। ਅਸੀਂ ਪੂਰਾ ਜ਼ੋਰ ਲਾਵਾਂਗੇ ਹੁਣ, ਸਾਰੇ ਪਿੰਡ ਦੇ ਮੂਹਰੇ ਹੱਥ ਜੋੜਾਂਗੇ ਭਾਈ ਇਹਨਾਂ ਦੇ ਮਕਾਨ ਤੇ ਖੜਾ ਗਿੱਟਾ ਪਾਓ ਇਹਨਾਂ ਨੂੰ, ਜਿੱਧਰ ਮਰਜ਼ੀ ਜਾਣਾ, ਅਸੀਂ ਲਾਵਾਂਗੇ ਜ਼ੋਰ ਜੀ।
ਪ੍ਰਸ਼ਾਸਨ ਇਹ ਕਹਿੰਦਾ ਵੀ ਜਿੰਨੀ ਦੇਰ ਤੱਕ ਸਾਨੂੰ ਉੱਥੇ ਨਸ਼ੇ ਦੀ ਬਰਾਮਦਗੀ ਨਹੀਂ ਹੁੰਦੀ, ਅਸੀਂ ਉਨੀ ਦੇਰ ਤੱਕ ਉੱਥੇ ਪਰਚਾ ਨਹੀਂ ਦੇ ਸਕਦੇ। ਹੁਣ ਇਹ ਤਾਂ ਤੁਹਾਡੇ ਪਿੰਡ ਦੇ ਲੋਕਾਂ ਤੇ ਡਿਪੈਂਡ ਕਰਦਾ ਵੀ ਜੇਕਰ ਤੁਸੀਂ ਸਾਰੇ ਜਣੇ ਸਾਥ ਦਿਓਗੇ, ਤੁਸੀਂ ਪੁਲਿਸ ਨੂੰ ਦੱਸੋਗੇ, ਜਿਹੜਾ ਕੋਈ ਤਸਕਰ ਆ ਉਹਨੂੰ ਫੜਾਓਗੇ ਤਾਂ ਕਾਰਵਾਈ ਹੋ ਸਕਦੀ।
ਹਾਂ ਜੀ ਹਾਂ, ਜ਼ਰੂਰ ਕਰਾਂਗੇ ਜੀ, ਇਕੱਠ ਰੱਖਾਂਗੇ ਜੀ, ਕੱਲ੍ਹ ਨੂੰ ਪਿੰਡ ਦਾ ਇਕੱਠ ਰੱਖਾਂਗੇ।
ਹੋਊਗੀ ਸਾਡੀ, ਅਸੀਂ ਅੱਗੇ ਤੋਂ ਹੀ ਤੁਹਾਡੇ ਨਾਲ ਵੀ ਕੰਟੈਕਟ ਹੋਊਗਾ ਜੀ ਸਾਡਾ, ਅਸੀਂ ਕਮੇਟੀ ਬਣਾਵਾਂਗੇ, ਅਸੀਂ ਫੜਾਵਾਂਗੇ, ਫਿਰ ਤੁਹਾਨੂੰ ਬਕਾਇਦਾ ਫੋਨ ਮਾਰਾਂਗੇ
ਚਿੱਟਾ ਪੀਂਦਾ ਮੈਨੂੰ ਵੀ ਦੁੱਖ ਹੈ ਜੀ, ਮੇਰਾ ਮੁੰਡਾ ਵੀ ਚਿੱਟਾ ਪੀਂਦਾ ਮੈਨੂੰ ਵੀ ਦੁੱਖ ਹੈ। ਮੇਰਾ ਮੁੰਡਾ ਚੱਲ ਚਿੱਟਾ ਪੀਂਦਾ ਕੱਲ੍ਹ ਨੂੰ ਮਰ ਜੂ, ਨਵੇਂ ਤਾਂ ਨਹੀਂ ਲੱਗਣਾ, ਅਸੀਂ ਤਾਂ ਇਹ ਸੋਚਦੇ ਹਾਂ ਵੀ ਨਵੀਂ ਪੀੜ੍ਹੀ ਬਚਣੀ ਚਾਹੀਦੀ ਹੈ।
ਕਿਉਂਕਿ ਤੁਸੀਂ ਆਪ ਕਹਿੰਦੇ ਦੁਖੀ ਹੋ,
ਸਹੀ ਸੋਚ ਹੈ ਤੁਹਾਡੀ।
ਦੁਖੀ ਆ, ਦੁਖੀ ਆ ਜੀ, ਪੂਰਾ ਦੁਖੀ ਆ, ਪੂਰਾ ਦੁਖੀ ਆ ਜੀ, ਇੱਕ ਦੋ ਬੱਚੇ ਨੇ ਉਹਦੇ, ਬਹੁਤ ਦੁਖੀ ਆ, ਜਿੰਨਾ ਵੀ ਕਹਿੰਦਾ ਓਨਾ ਦੁਖੀ ਆ।
ਹਨਾ ਹੋ ਪਵੇ।
ਮੈਂ ਤਾਂ ਕਹਾਂ ਵੀ ਮਤਲਬ ਸਾਰੇ ਪਿੰਡ ਦਾ ਕੱਲ੍ਹ ਨੂੰ ਇਕੱਠ ਰੱਖਾਂਗੇ। ਨਾ ਸਰਪੰਚ ਸਾਡਾ ਹੁਣੇ ਬਣਿਆ, ਸਰਪੰਚ ਵੀ ਸਾਨੂੰ ਸਹਿਯੋਗ ਦੇਣ ਨੂੰ ਤਿਆਰ ਹੈ। ਕੱਲ੍ਹ ਕਹਿ ਰਿਹਾ ਸੀ ਪਰਸੋਂ ਦੀ ਗੱਲ, ਕਹਿੰਦਾ ਵੀ ਆਪਾਂ ਇਕੱਠ ਕਰਾਂਗੇ। ਸਰਪੰਚ ਸਾਡੇ ਨੂੰ ਬਣੇ ਨੂੰ 2-4 ਮਹੀਨੇ ਹੋਏ ਨੇ, ਸਰਪੰਚ ਸਾਡਾ ਐਨ ਸਹਿਮਤ ਆ ਸਾਡੇ ਨਾਲ, ਅਸੀਂ ਇਕੱਠ ਰੱਖਾਂਗੇ ਜੀ। ਸਾਰੇ ਪਿੰਡ ਦੇ ਮੂਹਰੇ ਹੱਥ ਜੋੜਾਂਗੇ ਭਾਈ ਇਹਨੂੰ ਹਟਾਓ, ਨਾਲੇ ਇਹਨਾਂ ਦੇ ਲਾਪੜੇ ਲਾਓ।
ਠੀਕ। ਕੀ ਆਪਣਾ ਨਾਂ ਕੀ ਹੈ ਆਪਣਾ?
ਮੇਰਾ ਕਾਲਾ ਕਾਲਾ ਜੀ ਮੇਰਾ ਨਾਂ, ਗਿਆਨੀ ਨਾਲ ਵਗ ਗਿਆ ਮੈਂ ਉਦਣ, ਫੜੇ ਨੇ ਮੁੰਡੇ ਚਿੱਟੇ ਵਾਲੇ। ਉਹ ਮੈਨੂੰ ਆ ਕੇ ਰਾਤ ਵੀ 8-9 ਜਣੇ ਤੇ ਧਮਕੀਆਂ ਦਿੰਦੇ ਨੇ, ਕਹਿੰਦੇ ਇਹਨੂੰ ਮਾਰ ਦਾਂਗੇ ਅਸੀਂ, ਮਾਰਾਂਗੇ।
ਕੌਣ ਦਿੰਦਾ ਧਮਕੀਆਂ?
ਕੋਈ ਪਿੰਕ ਹੋਰੀ ਉਹ।
ਪਿੰਕ, ਹੋਰ ਕੌਣ?
ਆਹ ਬੂਆ।
ਹਾਂ, ਰਿੰਕੂ, ਹੋਰ ਕੌਣ?
7-8 ਜਣੇ ਨੇ।
ਪਿੰਕਾ।
ਅੱਛਾ।
ਜਿਹੜੇ ਤੁਸੀਂ ਫੜੇ ਨੇ ਮਤਲਬ ਰਲ ਕੇ, ਉਹ ਧਮਕੀਆਂ ਦਿੰਦੇ ਨੇ?
ਦੀ ਮੋਟਰ ਤੇ।
ਅੱਛਾ।
ਅਸੀਂ ਤਾਂ ਉੱਥੇ ਕੰਮ ਕਰ ਰਹੇ ਸੀ, ਜਿਨ੍ਹਾਂ ਨੇ ਫੜ ਲਿਓ, ਕਹਿੰਦੇ ਤੂੰ ਸੋਨੇ ਫੜਾਏ ਨੇ। ਮੈਂ ਸਾਨੂੰ ਤਾਂ ਪਤਾ ਵੀ ਨਹੀਂ।
ਅੱਛਾ।
ਮਤਲਬ ਧਮਕੀਆਂ ਵੀ ਦਿੰਦੇ ਨੇ।
ਮੇਰੀ ਮਾਂ ਇਕੱਲੀ ਹੁੰਦੀ ਆ ਘਰੇ, ਅਸੀਂ ਬਾਹਰ ਵਗ ਜਾਂਦੇ, ਮੈਂ ਗੱਡੀ ਚਲਾਉਣਾ ਜੀ। ਕੋਈ ਕੱਲ ਨੂੰ ਗੱਲਬਾਤ ਹੋ ਜੇ, ਰਿੰਕੂ ਜ਼ਿੰਮੇਵਾਰ ਆ ਉਹਦਾ, ਪਿੰਕਾ ਜ਼ਿੰਮੇਵਾਰ ਆ ਜਾਂ ਰਾਮੂ ਜ਼ਿੰਮੇਵਾਰ।
ਠੀਕ ਹੈ।
ਕੱਲ ਨੂੰ ਕੋਈ ਵੀ ਮੇਰੀ ਮਾਂ ਨੂੰ ਕੁਛ ਹੋ ਜਾਏ, ਮੇਰੇ ਮੁੰਡੇ ਨੂੰ।
ਇਹ ਕਿਹਦਾ ਮੁੰਡਾ ਰਿੰਕੂ? ਰਿੰਕੂ ਕਿਹਦਾ ਮੁੰਡਾ?
ਉਹਦਾ ਨਿੱਕੇ ਦਾ ਮੁੰਡਾ।
ਕਿੱਥੋਂ ਦਾ? ਇਸੇ ਪਿੰਡ ਦਾ ਹੈ?
ਰਾਮ ਦਾ।
ਇਸੇ ਪਿੰਡ ਦੇ ਹੀ।
ਇਸੇ ਪਿੰਡ ਦਾ ਹੈ।
ਨਸ਼ਾ ਤਸਕਰੀ ਦਾ ਕੰਮ?
ਹਾਂਜੀ ਹਾਂ, ਚਿੱਟਾ ਵੇਚਦੇ ਨੇ ਜੀ, ਸਰੇਆਮ ਵੇਚਦੇ ਨੇ।
ਠੀਕ ਹੈ ਜੀ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ। ਅਸੀਂ ਜੋ ਪਿੰਡ ਦੇ ਨਾਲ ਸਾਥ ਦੇਣਗੇ, ਅਸੀਂ ਨਾਲ ਅੱਧੀ ਰਾਤ ਨੂੰ ਤਿਆਰ ਹਾਂ ਜੀ। ਇਹ ਪੱਤਰਕਾਰ ਵੀ ਮੈਨੂੰ ਕਹਿੰਦੇ, ਕੱਲ੍ਹ ਇਹਦੇ ਨਾਲ ਗੱਲ ਹੋਈ ਸੀ, ਕਹਿੰਦੇ ਜੀ ਵੀ ਜਦ ਅਸੀਂ ਫੜੇ ਆ, ਮੈਨੂੰ ਅਸੀਂ ਪੁਲਿਸ ਨੂੰ ਫੋਨ ਕਰਿਆ, ਮੌਕੇ ਤੇ ਪੁਲਿਸ ਵੀ ਨਹੀਂ ਪਹੁੰਚੀ।
ਕਿਉਂਕਿ ਪ੍ਰਸ਼ਾਸਨ ਦਾ ਕਹਿਣਾ ਹੈ ਵੀ ਜੇਕਰ ਇਕਜੁੱਟ ਹੋ ਕੇ ਪਿੰਡ ਵਾਲੇ ਸਾਥ ਦੇਣਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ। ਮੌਕੇ ਤੇ ਉਹਨਾਂ ਕੋਲ ਬਰਾਮਦ ਹੋਣੀ ਚਾਹੀਦੀ ਹੈ ਜੀ।
ਮੈਡਮ, ਜਦ ਪੱਤਰਕਾਰ ਫੋਨ ਕਰ ਰਹੇ ਵੀ ਉਰੇ ਪਹੁੰਚੋ, ਉਹ ਪੁਲਿਸ ਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ ਪਹੁੰਚਣ ਦੀ। ਉਹ ਪ੍ਰਸ਼ਾਸਨ ਆਖਰ ਨੂੰ ਉਹਦੇ ਸਿਰ ਤੇ ਹੀ ਪਿੰਡ ਖੜੇ ਆ। ਅਸੀਂ ਪਿੰਡ ਦੇ ਨਾਲ ਸਹਿਯੋਗ ਦੇਣ ਨੂੰ ਤਿਆਰ ਹਾਂ ਜੀ, ਪੰਚਾਇਤਾਂ ਨਾਲ ਵੀ ਆ, ਨਾਲ ਅੱਧੀ ਰਾਤ ਤੁਰਨ ਨੂੰ ਤਿਆਰ ਹਾਂ।
ਪੁਲਿਸ ਆਈ ਨਹੀਂ ਮੌਕੇ ਤੇ?
ਮੌਕੇ ਤੇ ਪੁਲਿਸ ਆਈ ਨਹੀਂ, ਪੱਤਰ ਸਾਹਿਬ ਮੌਕੇ ਤੇ ਜ਼ਿੰਮੇਵਾਰ।